ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਨਾ, ਚਾਵਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਚਾਅ ਨਹੀਂ ਮਰਨੇ ਚਾਹੀਦੇ। ਜਦੋਂ ਵੀ ਤੁਸੀਂ ਰਾਤ ਨੂੰ ਸਵੇਰੇ ਸੌਂ ਕੇ ਜਾਗੋ, ਕਿਸੇ ਵੀ ਕੰਮ ਨੂੰ ਕਰਨ ਦਾ ਚਾਅ, ਕਿਸੇ ਦੇ ਆਉਣ ਦਾ ਚਾਅ, ਕਿਤੇ ਜਾਣ ਦਾ ਚਾਅ, ਕਿਸੇ ਨੂੰ ਮਿਲਣ ਦਾ ਚਾਅ, ਕੁਝ ਖਾਣ ਦਾ ਚਾਅ, ਪਾਉਣ ਦਾ ਚਾਅ, ਇਹ ਜਿਹੜੇ ਚਾਅ ਨੇ ਨਾ, ਸਾਨੂੰ ਹਮੇਸ਼ਾ ਤਰੋ-ਤਾਜ਼ਾ ਰੱਖਦੇ ਨੇ। ਦਰਅਸਲ ਗੱਲ ਪਤਾ ਕੀ ਹੈ, ਅਸੀਂ ਸਾਰੇ ਨਾ ਫਿਊਚਰ ਦੇ ਵਿੱਚ ਜਿਉਂਦੇ ਹਾਂ, ਜਦ ਕਿ ਸਾਡੇ ਪ੍ਰੈਜ਼ੈਂਟ ਦੇ ਵਿੱਚ ਜਿਹੜਾ ਕੁਝ ਹੋ ਰਿਹਾ, ਅਸੀਂ ਉਹਨੂੰ ਨਹੀਂ ਮਾਣਦੇ। ਤਾਂ ਦੋਸਤੋ, ਫਿਊਚਰ ਦੇ ਜਿਵੇਂ ਕਿ ਜਦੋਂ ਜਵਾਨ ਹੁੰਨੇ ਆ, ਉਦੋਂ ਇਹ ਹੁੰਦਾ ਹੈ ਵੀ ਪੜ੍ਹਾਈ ਦੀ ਟੈਨਸ਼ਨ, ਫਿਰ ਜੌਬ ਦੀ ਟੈਨਸ਼ਨ, ਫਿਰ ਵਿਆਹ ਹੋ ਜਾਂਦਾ ਹੈ, ਫਿਰ ਬੱਚਿਆਂ ਨੂੰ, ਉਹਨਾਂ ਦੇ ਭਵਿੱਖ ਨੂੰ ਲੈ ਕੇ ਅਸੀਂ ਟੈਨਸ਼ਨ 'ਚ ਆ ਜਾਂਦੇ ਹਾਂ। ਮਤਲਬ ਕਿ ਅਸੀਂ ਫਿਊਚਰ ਬਾਰੇ ਸੋਚ-ਸੋਚ ਕੇ ਹਮੇਸ਼ਾ ਪਰੇਸ਼ਾਨ ਰਹਿੰਦੇ ਹਾਂ ਤੇ ਕਿਤੇ ਨਾ ਕਿਤੇ ਸਾਡੇ ਚਾਅ ਨੇ ਜਿਹੜੇ ਇਹਨਾਂ ਚਿੰਤਾਵਾਂ ਦੇ ਥੱਲੇ ਦਬ ਜਾਂਦੇ ਨੇ। ਅਸੀਂ ਇਹ ਸਮਝ ਹੀ ਨਹੀਂ ਪਾਉਂਦੇ ਵੀ ਅਸੀਂ ਕੀ ਚਾਹੁੰਦੇ ਹਾਂ। ਜਿਹੜਾ ਸਾਡਾ ਅੱਜ ਹੈ ਨਾ, ਅਸੀਂ ਉਹਨੂੰ ਭੁੱਲ ਜਾਂਦੇ ਹਾਂ। ਸੋ ਮੈਂ ਤਾਂ ਇਹ ਕਹਿੰਦੀ ਆ ਵੀ ਆਪਦੇ ਚਾਵਾਂ ਨੂੰ ਹਮੇਸ਼ਾ ਜਿਉਂਦਾ ਰੱਖੋ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਭਰੋਸਾ ਤਾਂ ਕਹਿੰਦੇ ਹੁੰਦੇ ਅਗਲੇ ਸਾਹ ਦਾ ਨਹੀਂ ਹੁੰਦਾ, ਤੇ ਅਸੀਂ ਕਈ ਸਾਲਾਂ ਦੀ ਫਿਕਰ ਕਰ ਰਹੇ ਹੁੰਨੇ ਆ ਵੀ ਸਾਡੇ ਬੱਚਿਆਂ ਨੂੰ ਸੈੱਟ ਕਰਨਾ, ਅਸੀਂ ਘਰ ਬਣਾਉਣਾ ਨਾ। ਇਹ ਚਿੰਤਾਵਾਂ ਸਾਨੂੰ ਬਹੁਤ ਹੀ ਭਿਆਨਕ ਬਿਮਾਰੀਆਂ ਦੇ ਵੱਲ ਵੀ ਲੈ ਕੇ ਜਾ ਰਹੀਆਂ ਨੇ। ਤੇ ਦੋਸਤੋ, ਜੇ ਤੁਸੀਂ ਵੀ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ।